ਨਹੀਂ ਕਿੰਨੀਆਂ ਰੂਹਾਂ ਬੈਠ ਕੇ ਗਈਆਂ। ਇੱਕ ਵਾਰੀ ਨਹੀਂ, ਸ਼ਿਵ ਜੀ ਮਹਾਰਾਜ ਇੱਕ ਵਾਰੀ ਹੋਏ ਆ? ਨਹੀਂ, ਨਹੀਂ। ਇੱਕ ਸ਼ਿਵ ਭਏ, ਏਕ ਗਏ, ਏਕ ਭਏ। ਰਾਮਚੰਦਰ ਕ੍ਰਿਸ਼ਨ ਕੇ ਅਵਤਾਰ। ਮੋਹਨ ਦੀ ਮਦਾਰ ਕੇਤੇ, ਅੰਸ ਨੀ ਗਵਾਰ, ਅੰਸ ਅਵਤਾਰ ਕੇਤੇ, ਕਾਲ ਵਸ ਭਏ। ਪੀਰ ਔ ਪੈਗੰਬਰ ਕੇਤੇ। 24,000 ਪੈਗੰਬਰ ਹੋਏ ਆ ਸੰਸਾਰ ਤੇ, 1,24,000। ਨੌ ਨਾਥ, 84 ਅਵਤਾਰ, ਆਲਮ, ਫਾਜ਼ਲ, ਗੌਤ, ਕੁਤਬ, ਸਾਲਾਰ, ਮੀਰ, ਫਕੀਰ, ਬੜੇ ਸੀਸ ਝੁਕ ਜਾਂਦੇ ਆ। ਅੱਜ ਜਦੋਂ ਕਰੋਨਾ ਦਾ ਦੌਰ ਚੱਲਿਆ, ਕਰੋੜਾਂ ਦੀਆਂ ਮਸ਼ੀਨਾਂ, ਅਰਬਾਂ ਖਰਬਾਂ ਦੇ ਜਹਾਜ਼ ਏਅਰਪੋਰਟ ਤੇ ਥੰਮੇ ਗਏ, ਕੋਈ ਉਡਾਨ ਨਹੀਂ ਹੋਈ। ਅਸੀਂ ਜਿੱਥੇ ਬੈਠੇ ਸਾਂ, ਇਟਲੀ ਗਏ ਸਾਂ, ਉੱਥੇ ਹੀ ਬੈਠੇ ਰਹੇ ਮਹੀਨਾ। ਉਹ ਕਹਿੰਦੇ, ਜਦੋਂ ਉਡਾਨ ਹੀ ਨਹੀਂ ਜਾ ਰਹੀ, ਆਪਣੇ ਦੇਸ਼ ਕਿਵੇਂ ਜਾਓਗੇ? ਬੈਠੇ ਰਹੋ ਬਸ। ਅਸੀਂ ਉਹਨਾਂ ਨੂੰ ਕਿਹਾ, ਸਾਡੇ ਵੀਜ਼ੇ ਦੀ ਡੇਟ ਲੰਘ ਰਹੀ ਹੈ। ਕਹਿੰਦੇ, ਇਹ ਪ੍ਰੋਬਲਮ ਸਾਡੀ ਹੈ, ਤੁਸੀਂ ਬੈਠੇ ਰਹੋ ਜਿੱਥੇ। ਸਾਨੂੰ ਝੁਕਣਾ ਪੈਂਦਾ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ। ਇੱਕ ਪਲ ਚ ਪਤਾ ਨਹੀਂ ਕੀ ਦਾ ਕੀ ਕਰ ਦਿੱਤਾ। ਕਲਗੀਧਰ ਮਹਾਰਾਜ ਨੂੰ ਪੁੱਛ, ਦੁਨੀਆ ਭੱਜੀ ਜਾ ਰਹੀ ਹੈ, ਰੋਡ ਭਰੇ ਜਾ ਰਹੇ ਹੈ, ਸਭ ਆਪੋ ਆਪਣੇ ਕੰਮ ਧੰਦੇ ਲੱਗੇ ਹੈ, ਸਭ ਜਗ ਧੰਦਾ ਲਾਇਆ, ਸੰਸਾਰ ਆਪੋ ਆਪਣੇ ਕਾਰੋਂ ਵਿਹਾਰਾਂ ਚ ਰੁੱਝੇ ਹੋਏ ਆ। ਇਹ ਕਿੰਨਾ ਕੁ ਸਮਾਂ ਲੱਗਦਾ? ਧਰਨਾ ਗਗਨਾ ਹੁਕਮ ਅਫਾਰਾ, ਧਰਨ ਬਾਣੀ ਜੀ ਧਰਤੀ ਨੂੰ ਕਿਹਾ, ਗਗਨ ਆਕਾਸ਼ ਨੂੰ ਕਿਹਾ। ਧਰਨਾ ਗਗਨਾ ਹੁਕਮ ਅਫਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਉਹਦੀ ਖੇਡ ਵਰਤ ਰਹੀ ਹੈ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਿਹਾ। ਅੱਜ ਰਾਜਪਾਲ ਸਿੰਘ ਦੇ ਘਰ ਬੈਠੇ ਬਾਬਾ ਜੀ ਦੇ, ਇਹ ਉਹਦੀ ਖੇਡ ਨਹੀਂ ਝੁੱਲ ਸਕਦਾ। ਉਹ ਝੰਡੀ ਹਿੱਲ ਰਹੀ ਹੈ, ਭੈ ਵਿੱਚ ਪਵਨ ਵਹੈ ਸਦਵਾ, ਹਵਾ ਚੱਲਦੀ ਹੈ, ਹਿੱਲ ਰਹੀ ਹੈ, ਹਵਾ ਬੰਦ ਹੋ ਗਈ, ਉਹਨੇ ਹੁਕਮ ਕਰਤਾ ਨਹੀਂ ਵਹਿਣਾ, ਨਹੀਂ ਚੱਲਣਾ, ਉੱਥੇ ਉਹਦੀ ਹਰਕਤ ਰੁਕ ਜਾਏਗੀ। ਇਹ ਜਿਹੜਾ ਸਰੀਰ ਦੀ ਹਰਕਤ ਹੈ, ਇਹ ਵੀ ਉਹਦੇ ਹੁਕਮ ਨਾਲ ਚੱਲ ਰਹੀ ਹੈ। ਪੂਰਨ ਜੋਗੀ ਸਨ। ਕੁਬੜੇ ਨੇ ਜਨਮ ਲਿਆ ਜੀ ਰਾਜੇ ਦੇ ਘਰ। ਸਰੀਰ ਦੇ ਘਰ ਇੱਕ ਲੜਕੀ ਹੋਈ, ਉਹਦੇ ਕੈਂਸਰ ਦਾ, ਕਹਿੰਦੇ ਇਹਨਾਂ ਨੂੰ ਜੰਗਲ ਛੋੜ ਦਿਓ, ਨਹੀਂ ਇਸ ਦਾ ਤੁਹਾਨੂੰ ਸਾਰਿਆਂ ਨੂੰ ਰਾਜ ਦਰਬਾਰ ਵਿੱਚ ਇਸ ਦੀ ਪੀੜਾ ਝੱਲਣੀ ਪਏਗੀ। ਇਹ ਜਿਹੜੇ ਰਾਜੇ ਬਾਦਸ਼ਾਹ ਲੋਕ ਜੋ ਦੀ ਬੜੀਆਂ ਗੱਲਾਂ ਤੇਰੀਆਂ, ਹੋਰ ਸਭੇ ਜੀ
।
ਇੱਕ ਤੱਕਿਆ ਆਸਰਾ, ਹਾਂਜੀ ਤੱਕਿਆ ਆਸਰਾ ਤੇਰਾ, ਢਾਹੀਆਂ ਢੇਰੀਆਂ, ਹੋਰ ਸਭੇ ਜੀ ਢਾਹੀਆਂ ਢੇਰੀਆਂ। ਇੱਕ ਤੱਕਿਆ ਆਸਰਾ
ਤੇਰੀਆਂ,
ਹੋਰ ਸਭੇ
ਜੀ ਢਾਹੀਆਂ ਢੇਰੀਆਂ।
ਇੱਕ ਤੱਕਿਆ ਆਸਰਾ ਵਾਹਿਗੁਰੂ ਤੱਕਿਆ ਆਸਰਾ
ਤੇਰਾ, ਤੇਰਾ,
ਜੀ ਢਾਹੀਆਂ
ਢੇਰੀਆਂ,
ਹੋਰ ਸਭੇ ਜੀ ਢਾਹੀਆਂ
ਢੇਰੀਆਂ।
ਕਿਸ ਹੀ ਕੋਈ ਕੋਇ, ਕਿਸੇ ਦਾ ਕੋਈ ਕਿਸੇ ਦਾ ਕੋਈ, ਮੰਝ ਨਿਮਾਣੈ ਹਿੱਕ ਤੂੰ। ਸਾਰੇ ਆਸਰੇ ਟੁੱਟ ਜਾਣ, ਉਹਦਾ ਇੱਕ ਵਾਹਿਗੁਰੂ ਅਕਾਲ ਪੁਰਖ ਦੀ ਕੀਤੀ ਹੋਈ ਖੇਡ ਨੂੰ। ਬਾਲ ਅਵਸਥਾ ਤੁਝੈ ਪਿਆਰੇ ਦੂਰ, ਤੁਲਸੀ ਬਾਤ ਅਚਰਜ ਹੈ ਮਨ ਨਹੀਂ ਮੰਨਦਾ ਤੀਰ। ਗੁਸਾਈ ਜੀ ਮਹਾਤਮਾ ਕਹਿੰਦੇ ਅਚਰਜ ਵਾਲੀ ਬਾਤ ਹੈ, ਫਿਰ ਵੀ ਇਹਦਾ ਮਨ ਥਿੜਕਦਾ ਹੀ ਹੈ, ਡੋਲਦਾ ਹੀ ਹੈ, ਭਟਕਦਾ ਹੀ ਹੈ। ਦਿਨ ਰਾਤ ਦੌੜਿਆ ਫਿਰਦਾ, ਉਹ ਕਰਦਾ, ਉਹ ਕਰਦਾ, ਉਹਦਾ ਬਣਾ। ਮਜ਼ਦੂਰੀ ਕਰੈ ਹਰ ਸਿਮਰਨ ਕੀ ਵੇਲਾ ਸਿਰ ਬੱਜਰ ਪਰੈ। ਜਦੋਂ ਨਿਤਨੇਮ ਦਾ ਸਮਾਂ ਆਉਂਦਾ, ਐ ਸਮਝ ਲਓ ਜਿਵੇਂ ਪਤਾ ਨਹੀਂ ਕਿੱਡਾ ਕੁ ਪਹਾੜ ਚੁੱਕਣਾ। ਪਰ ਕਿਰਪਾ ਜਿਹਦੇ ਤੇ ਹੋ ਜਾਂਦੀ, ਸੋ ਸਿਮਰੈ ਜਿਸ ਆਪ ਸਿਮਰਾਏ। ਨੰਗੇ ਪੈਰੀਂ ਮਹਾਰਾਜ ਚੱਲ ਕੇ ਗਏ। ਐਵੇਂ ਥੋੜ੍ਹੀ ਦੁਨੀਆ ਝੁਕਦੀ। ਸੇਵਾਦਾਰ ਮਹਾਰਾਜ ਜੀ ਦੇ ਨਾਲ ਹੈ, ਦਸਵੇਂ ਪਾਤਸ਼ਾਹ ਦੇ ਪੱਥਰ ਉਠਾਇਆ ਤੇ ਮਹਾਰਾਜ ਅੰਦਰ ਗਏ, ਐ ਪ੍ਰਕਾਸ਼ ਹੀ ਪ੍ਰਕਾਸ਼ ਹੋਵੇ। ਕਹਿੰਦੇ ਅਤਰ ਸਿਆਂ, ਤੂੰ ਕਹਿੰਦਾ ਮੈਨੂੰ ਇੱਥੇ ਕੌਣ ਰੋਜੀ, ਆ ਕੜਾਹ ਪ੍ਰਸ਼ਾਦ ਛਕ ਆਨੰਦ ਲੈ। ਨੀਰ ਇੰਨਾ ਮਨ ਸ਼ੁੱਧ ਕਰ ਲੈ, ਨਿਰਮਲ ਕਰ ਲੈ ਜਪ ਜਪ ਕੇ, ਫਿਰ ਕੀ ਹੋਏਗਾ? ਪਾਛੋ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਤੈਨੂੰ ਰੱਬ ਕੋਲੇ ਜਾਣੇ, ਰੱਬ ਤੇਰੇ ਕੋਲੇ ਚੱਲ ਗਿਆ। ਮੇਰੀ ਉਮਰ ਹੋਊਗੀ ਜਦੋਂ ਨਾ ਕੱਤੇ ਦੀ ਪਹਿਲੀ ਬਿਮਾਰੀ ਪਈ ਹੈ, ਉਦੋਂ ਮੈਂ ਛੋਟੀ ਜਿਹੀ ਸੀ। ਲਿਆ ਕਰ, ਲੈ ਕਰਾ ਲਾ ਜਾਪ ਇਹਨਾਂ ਤੋਂ, ਮੈਂ ਕਿਹਾ ਕਰਾ ਲਾ ਜਾਪ। ਇਹ ਕਿਤੇ ਖੁੰਮਣਾ ਦੀ ਗੱਲ, ਅਸੀਂ ਇਟਲੀ ਲੱਗੇ ਜਾਣ, ਉਦੋਂ ਜਥਾ ਸਾਰਾ ਮੇਰੇ ਨਾਲ, ਜਿਹਦੇ ਘਰੋਂ ਖਰੀਦ ਕੇ ਮੈਂ ਤੂੰ ਸੰਗਲੇ ਹੈ, ਉਹ ਬਾਬਿਆਂ ਨੂੰ ਦੇਣਗੇ। ਕਬਰਾਂ ਦੀ ਉੱਥੇ ਇਰਾਕ ਦੇਖ ਲਓ ਜਾ ਕੇ, ਕਬਰਾਂ ਹੀ ਆ, ਜਿੱਥੇ ਮਰਜ਼ੀ ਪੱਟ ਹੱਡ ਨਿਕਲਣਗੇ ਉੱਥੇ। ਅਸੀਂ ਜਦੋਂ ਨੀਂਹ ਪੱਥਰ ਰੱਖਦੇ, ਵੱਡੇ ਵੱਡੇ ਹੱਡ ਨਿਕਲੇ ਤੇ ਸੱਪ ਨਿਕਲੇ ਉੱਥੋਂ। ਤੇ ਜਿਹੜੀ ਦਾਣੇ ਸੁਸਰੀ ਭੇਜ ਦੇ ਇੰਨੇ ਪੈਸੇ। ਹੁਣ ਇੱਥੇ ਦੀਵਾਨ ਰਾਤ ਨੂੰ, ਹੁਣ ਇੱਥੇ ਦੀਵਾਨ ਰਾਤ ਨੂੰ ਕਣਕ ਸਤਵਾਨ, ਦਿਨ ਰਾਤ ਝਣਕ ਸਤਵਾਨ, ਦਿਨ ਰਾਤ ਚਲੋ ਚੱਲੋ ਚੱਲੀ। ਕਹਿੰਦੇ ਵਿਹਲੇ ਆਪਣਾ ਕਵਰ ਕੀਤਾ ਨੀਂਦ ਬਾਡੀ ਨੇ। ਉਹ ਟੂਲੇ ਮਾਰਦਾ ਆਇਆ ਕਰੇ ਗੱਡੀ 'ਚ, ਦੀਵਾਨ 'ਚ ਵੀ ਸੌਂ ਜਾਇਆ ਕਰੇ।
ਇਸੇ ਤਰ੍ਹਾਂ ਬਹੁਤ ਮੁਸ਼ਕਲ ਬਾਤ ਹੈ ਇਹ ਤਾਂ। ਕਿੱਧਰੋਂ ਕਿੱਧਰੋਂ ਕਿਹੋ ਜਿਹੀਆਂ ਆਵਾਜ਼ਾਂ ਆਉਣਗੀਆਂ।
ਤੇਰੀ ਚਿੰਤਾ ਕਰੇ ਭਗਵਾਨ, ਤੂੰ ਕਿਉਂ ਕਰਦਾ, ਤੂੰ ਕਿਉਂ ਕਰਦਾ?
ਤੇਰੀ ਚਿੰਤਾ, ਚਿੰਤਾ ਕਰੇ, ਹਾਂ, ਚਿੰਤਾ ਕਰੇ ਭਗਵਾਨ, ਤੂੰ ਕਿਉਂ ਕਰਦਾ ਓਏ ਬੰਦਿਆ? ਤੇਰੀ ਚਿੰਤਾ ਕਰੇ, ਤੇਰੀ ਚਿੰਤਾ ਕਰੇ ਭਗਵਾਨ। ਗੁਰੂ ਜੀ ਕਹਿੰਦੇ, ਨਾਨਕ ਚਿੰਤਾ ਮਤ ਕਰ, ਚੀਨੀ ਦਾ ਦਾਣਾ ਮਿਲ ਜਾਏਗਾ। ਉਹਦੇ ਜਬਾੜੇ 'ਚ ਨਾ ਨਿੱਕੇ ਨਿੱਕੇ ਕੀੜੇ, ਨਾਲ ਤਾਂ ਬੁਰਸ਼ ਮੰਜਨ ਕਰੀ ਜਾਂਦੇ ਆ, ਉਹਦੇ ਦੰਦ ਸਾਫ਼ ਕਰੀ ਜਾਂਦੇ, ਨਾਲ ਉੱਥੇ ਉਹਨਾਂ ਨੂੰ ਖੁਰਾਕ ਮਿਲ ਜਾਂਦੀ ਹੈ ਕੀੜਿਆਂ ਨੂੰ। ਦੇਖੋ ਉਹਨਾਂ ਦੀ ਖੁਰਾਕ ਕਿੱਥੇ ਰੱਖੀ ਹੈ। ਸ਼ੇਰ ਦੇ ਦੰਦਾਂ ਵਿੱਚ ਉਹ ਜੀਵਾਂ ਦੀ ਖੁਰਾਕ ਰੱਖੀ ਹੈ। ਨੰਬਰ ਚੱਲ ਰਿਹਾ, ਉਹਦੇ ਹੁਕਮ ਬਿਨਾਂ ਤਾਂ ਇੱਕ ਪੱਤਾ ਨਹੀਂ ਚੱਲ ਸਕਦਾ। ਹੁਣ ਭੌਂਦੇ ਆ ਜੰਗਲ 'ਚ ਹੌਲੀ ਹੌਲੀ ਤੇ ਫਿਰਦੇ ਆ, ਕੋਈ ਆਸਰਾ ਨਹੀਂ। ਥੋੜਾ ਮੋਟਾ ਜੇ ਸਾਗ ਪੱਤ ਮਿਲਦਾ ਹੈ, ਝਰਨੇ ਤੋਂ ਪਾਣੀ ਮਿਲਦਾ ਹੈ, ਖਾ ਪੀ ਲੈਂਦੇ ਆ। ਇੱਕ ਅੰਨ੍ਹਾ ਹੈ, ਅਸੀਂ ਇਹ ਰਿਆਸਤ ਦੇ ਮਾਲਕ ਹਾਂ। ਰਾਮ ਰਾਮ ਜਾਂ ਓਮ ਨਮੋ। ਪੁੱਠੀਆਂ ਬਾਤਾਂ ਵੀ ਨਿਰੰਕਾਰ ਸਿੱਧੀਆਂ ਪਾ ਦਿੰਦਾ। ਹਾਂਜੀ, ਅੰਧਲੇ ਤ੍ਰਿਭਵਨ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ। ਮੈਲ ਖੋਈ ਗੁਡ ਅਧਰੇ। ਹਾਂਜੀ, ਮੈਲ ਖੋਈ ਗੁਡ ਅਧਰੇ, ਨਿਰਮਲ ਭਏ ਚੀਤਾ, ਐਸੀ ਭਗਤ ਗੋਬਿੰਦ ਕੀ। ਜਿਹੜੇ ਕੋ ਤਾਂ ਕਿ ਉਹ ਸਾਰਾ ਸਿਸਟਮ ਚਲਾਉਣ ਵਾਸਤੇ ਇਹਨਾਂ ਦਾ ਜੋ ਕੰਪਿਊਟਰ ਹੈ, ਜੋ ਵੀ ਹੈ ਹਿਸਾਬ ਕਿਤਾਬ। में कट गई, कुछ गानों में कट गई जिंदगी, कुछ रोते में कट गई, कुछ सोते में कट गई। मंजिल पे चलने वाले मंजिल पे पहुंच गए, राहें बदलने वालों की राहों में कट गई। ਕਈ ਮੇਰੇ ਵਰਗੇ ਕਮਲੇ ਰਾਹ ਹੀ ਬਦਲਦੇ ਰਹਿੰਦੇ ਆ, ਉਧਰ ਪਤਾ ਨਹੀਂ ਉਹ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਾ ਪਾਇਆ। ਤਜ ਅਭਿਮਾਨ ਲੇਹੁ ਮਨ ਮੋਲ, ਰਾਮ ਨਾਮ ਹਿਰਦੇ ਮਹਿ ਤੋਲ। ਸੋ ਆਓ ਸਾਰੇ ਪ੍ਰੇਮੀ, ਇਹ ਸ਼ਬਦ ਨਾਲ ਹੀ ਆਪਾਂ ਸਮਾਪਤੀ ਵੱਲ ਚੱਲੀਏ। ਪਾਰਸ ਬਣ ਜੇਗੀ ਜਿੰਦੜੀਏ, ਪਾ ਲੈ ਨਾਮ ਦਾ ਗਹਿਣਾ। ਪਾਰਸ ਬਣ
ਜੇਗੀ ਜਿੰਦੜੀਏ, ਪਾ ਲੈ ਨਾਮ ਦਾ ਗਹਿਣਾ। ਤਾਂ ਪਾਰਸ ਬਣ ਜੇਗੀ ਜਿੰਦੜੀਏ, ਪਾ ਲੈ ਨਾਮ ਦਾ ਗਹਿਣਾ।
ਪਾਰਸ ਬਣ ਜੇ ਇਹਨੇ ਟੁੱਟਣਾ ਭੱਜਣਾ ਨਹੀਂ, ਹਾਂ ਟੁੱਟਣਾ ਭੱਜਣਾ ਨਹੀਂ, ਇਹ ਤੇ ਨਾ ਚੋਰਾਂ ਨੇ ਖੋਹਣਾ। ਹਾਂ
ਪਾਰਸ ਬਣ ਜੇਗੀ।
ਨਾਮ ਗੋਬਿੰਦ ਕਾ ਐਸੀ ਖੇਪ। ਉਹਨਾਂ ਦਾ ਨਵੀਨ, ਉਹਨਾਂ ਦਾ ਨਾਮ ਨਵਾਂ ਸਾਲ ਚੜ੍ਹਿਆ। ਮੁਬਾਰਕ ਹੈ ਜਿਨ੍ਹਾਂ ਨੇ ਨਿਤਨੇਮ ਵੱਲ ਨੂੰ ਮਨ ਤੋਰਨਾ, ਗੁਨਾਹਾਂ ਤੋਂ, ਬੁਰੇ ਕੰਮਾਂ ਤੋਂ ਮਨ ਨੂੰ ਰੋਕਣਾ, ਆਪਣੀ
ਮਨ ਵਜੀਆਂ
ਜੀ ਰਾਗ ਰਤਨ ਜੀ ਅੰਗੀਕਾਰੋ ਸਭਨਾ ਗੱਲਾਂ ਕਹੈ ਨਾਨਕ ਸਾਚੇ ਸਦਾ ਸਿਫਤ ਨਾਮ ਜਿਨ ਕੈ ਸਾਚਾ ਨਾਮ ਮੇਰਾ ਜੀ ਸਾਚ ਨਾਮ ਸਦਾ ਕੁਰਬਾਨ।
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ ਸਾਚਾ
ਨਾਮ
ਸਾਚੇ ਪੰਚ ਸ਼ਬਦ ਤਿਤ ਗੁਰ ਕਰਮ ਪਾਇਆ ਤੁਝ ਜਿਨ ਕੋ
ਨਾਮ ਹਰ
ਕਹੈ ਨਾਨਕ
ਤਿਸ ਕਰ ਅਨਹਦ।
ਮਨ ਬਸਣੋ ਵਡ ਹਾਂਜੀ ਦੁਖ ਰੋਗ ਸੰਤਾਪ ਸੰਤ ਸਾਜਨ ਪੂਰੇ ਗੁਰ ਤੇ ਜਾਣੀ। ਸੁਣਤੀ ਪੁਨੀਤ ਕਹਤੇ ਬਿਨਵੰਤ ਨਾਨਕ ਗੁਰ ਸ਼ਲੋਕ ਪਵਨ ਗੁਰੂ ਦਿਵਸ ਰਾਤ ਦੁਇ ਕਰਮੀ ਆਪੋ
ਆਪਣੀ।
ਹਾਂਜੀ ਜਿਨੀ ਨਾਮ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਬੋਲੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਮਾਘ ਦਾ ਮਹੀਨਾ ਆਏਗਾ, ਸਾਰੀ ਸੰਗਤ ਨੇ ਵੱਧ ਤੋਂ ਵੱਧ ਜਾਪ ਕਰਨੇ ਆ, ਨਿਤਨੇਮ ਹੈ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਫਿਰ ਮਨੁੱਖਾ ਦੇਹ ਵਾਲੀ ਰੁੱਤ ਨਹੀਂ ਮਿਲਣੀ, ਇਹ ਰੁੱਤ ਇੱਕ ਵਾਰੀ ਹੈ ਤੁਹਾਡੇ ਹੱਥ ਆਈ ਹੈ। ਸਮਾਂ ਆਇਆ, ਬੱਤਰ ਆਈ ਹੈ ਜ਼ਮੀਨ, ਨਾਮ ਦਾ ਬੀਜ ਪਾ ਲਓ, ਤੁਹਾਡਾ ਭਲਾ ਹੋ ਜਾਏਗਾ। ਸਾਰਾ ਮਾਘ ਦਾ ਮਹੀਨਾ 10 ਫਰਵਰੀ, ਕਿਤੇ 10 ਜਨਵਰੀ ਨੂੰ ਨਾ ਆ ਜਿਓ, 10 ਫਰਵਰੀ ਨੂੰ ਆਉਣਾ। ਸੰਤ ਮਹਾਰਾਜ ਦੀ ਬਰਸ਼ੀ ਹੈ 10 ਫਰਵਰੀ, ਅਗਲਾ ਮਹੀਨਾ ਇੱਕ 10 ਜਨਵਰੀ ਵੀ ਆਏਗੀ। ਹੁਣ 10 ਫਰਵਰੀ ਕਿ ਸਾਡੇ ਨਾਲ ਵੀ ਇੱਕ ਵਾਰੀ ਹੋਈ ਸੀ, ਉਹ ਕਿਸੇ ਮਹਾਤਮਾ ਨੇ ਸਾਨੂੰ ਸਮਾਂ ਲਿਖਾਤਾ, ਉਹਨਾਂ ਨੇ ਲਿਖਾਤਾ 10 ਮਾਰਚ, ਤੇ ਅਸੀਂ ਪਹਿਲਾਂ ਹੀ ਚਲੇ ਗਏ ਇੱਕ ਮਹੀਨਾ, ਉਹ ਭੁਲੇਖਾ ਪੈ ਗਿਆ ਡੇਟ ਦਾ। ਤੇ 10 ਫਰਵਰੀ ਨੋਟ ਕਰ ਲਿਓ, ਸੰਤ ਮਹਾਰਾਜ ਵੱਡਿਆਂ ਦੀ ਯਾਦ, ਤੇ ਉੱਥੇ ਆਪ ਜੀ ਨੂੰ ਦਰਸ਼ਨ ਦੇਣੇ ਆ। ਰਾਗ ਭੱਟੀਆਂ ਮਾਛੀਵਾੜਾ ਸਾਹਿਬ ਸਭ ਸੰਗਤ ਜਾਣਦੀ ਹੈ, ਪੁਰਾਤਨ ਸਥਾਨ ਆਪਣਾ। ਇੱਥੇ ਤਾਂ ਫਿਰ ਤੁਹਾਡੇ ਕੋਲ 94 ਸੰਨ ਚ ਆਏ ਨਾ, ਪਹਿਲਾਂ ਤਾਂ ਉੱਧਰ ਹੀ ਰਹਿੰਦੇ ਰਹੇ ਆ ਜ਼ਿਆਦਾ, ਪੰਜ ਭੈਣ ਦੇ ਇਲਾਕੇ ਨੂੰ ਭਾਗ ਲੱਗੇ। ਆਓ ਹੁਣ ਥੋੜਾ ਸਮਾਂ ਬਹੁਤਾ ਕਰਕੇ ਜਾਣੋ। ਹੁਣ ਸਾਰੇ ਪ੍ਰੇਮੀ ਅਰਦਾਸ ਹੋਈ ਭੁੱਲ ਚੁੱਕ ਖਿਮਾ ਕਰੋ। ਪੁਰਾਤਨ ਸਰੀਰ ਅੱਜ ਮਿਲੇ ਆ ਮਾਨਗੜ੍ਹ ਤੋਂ ਸਾਡੇ ਕਾਨੂੰਗੋ ਸਾਹਿਬ, ਹੋਰ ਕਈ ਸਰੀਰ ਅੱਜ ਦੇ। ਆਮ ਕਹਾਵਤ ਹੈ, ਕਹਿੰਦੇ ਹਨੇਰਾ ਜਿਹੜਾ ਹੁੰਦਾ ਨਾ, ਉਹ ਦੀਵੇ ਦੇ ਕੋਲੇ ਕੋਲੇ ਹੁੰਦਾ ਤੇ ਚਾਨਣ ਦੂਰ ਦੂਰ ਹੁੰਦਾ। ਅਸੀਂ ਆਪਣੀ ਜ਼ਿੰਦਗੀ ਨੂੰ ਬਣਾਈਏ, ਆਪਣੇ ਸਮਾਂ ਸਾਲ ਚੜ੍ਹਿਆ ਉਹਨਾਂ ਲਈ ਵਿਸ਼ੇਸ਼ਤਾ ਰੱਖਦਾ ਜਿਹੜਾ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਿਆ, ਟੁੱਟਿਆ ਹੋਇਆ ਜੁੜ ਜਾਏ, ਕੋਈ ਮਨ ਨਿਰੰਕਾਰ ਦੇ ਚਰਨਾਂ ਨਾਲ ਜੁੜ ਜਾਏ, ਤਾਂ ਕਿ ਸਾਡਾ ਰੌਲਾ ਪਾਇਆ ਵੀ ਸਫਲਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰੀ ਤੁਮ
ਕਹੋ ਨਾਨਕ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੀ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ। ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਖ ਚੁਕੇ ਨਹੀਂ ਦੂਰੇ। 20ਵੀਂ ਸਦੀ ਕੇ ਅਵਤਾਰ ਸ਼੍ਰੀਮਾਨ 111 ਸੰਤ ਬਾਬਾ ਅਤਰ ਸਿੰਘ ਜੀ ਗੁਰਸਾਗਰ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਦੀਆਂ ਨਾਮ ਜਪਣ ਵਾਲੀਆਂ ਰੂਹਾਂ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਆਦਿ ਸ਼੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਤੀਰਥ ਮੈਦਾਨਾਂ ਡੇਰਿਆਂ ਜੋੜ ਮੇਲਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਵਾਹਿਗੁਰੂ ਵਾਹਿਗੁਰੂ। ਆਪ ਜੀਆਂ ਦਾ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ਼੍ਰੀ ਸਾਹਿਬ ਜੀ ਸਹਾਇ। ਖਾਲਸਾ ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਸ਼ਲੋਕ ਮਹਲਾ ਦੂਜਾ। ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਹ ਤਿਸ ਹੀ ਅੱਗੇ ਨਾਨਕ ਆਖ ਲੈ ਕੀਚੇ ਅਰਦਾਸ। ਏ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਕੀ ਓਟ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਜੀਓ, ਆਪ ਜੀਆਂ ਦੇ ਦਰ ਕਰਦੇ ਪ੍ਰੀਤਵਾਨ।
ਸਰਦਾਰ ਰਾਜਪਾਲ ਸਿੰਘ ਜੀ ਮਹਾਰਾਜ ਸਾਹਿਬ ਜੀ ਆਪਣੇ ਸੁਪੁੱਤਰ ਭਾਈ ਕਮਲਪ੍ਰੀਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਆਪ ਜੀਆਂ ਦੇ ਚਰਨ ਪਰਸਣਾ ਕੀਤੇ। ਮਹਾਰਾਜ ਜੀ, ਆਪ ਜੀ ਨੇ ਭਾਗ ਲਾਏ, ਖੁੱਲ੍ਹੇ ਪੰਡਾਲਾਂ ਵਿੱਚ ਦਰਸ਼ਨ ਬਖਸ਼ੇ। ਮਹਾਰਾਜ ਸਾਹਿਬ ਜੀ, ਉਹ ਸੁਖਮਨੀ ਸਾਹਿਬ ਦੇ ਜਾਪ ਹੋਏ, ਉਪਰੰਤ ਆਪ ਜੀ ਦੇ ਦਰੋਂ ਘਰੋਂ ਬਰਸਾਏ ਮਹਾਂਪੁਰਖਾਂ ਨੇ। ਸੰਗਤਾਂ ਨੂੰ ਨਾਮ ਬਾਣੀ ਕਥਾ ਕੀਰਤਨ ਦੁਆਰਾ ਨਿਹਾਲ ਕੀਤਾ। ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਪਾਠ ਕੀ ਅਰਦਾਸ, ਮਹਾਂਪੁਰਖਾਂ ਨੇ ਉਜਲ ਦਰਸ਼ਨ ਦੀਦਾਰ ਬਖਸ਼ੇ। ਕਿਰਪਾ ਕਰਨੀ ਮਹਾਰਾਜ ਜੀ, ਮਹਾਂਪੁਰਖਾਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਨਾਮ ਤੋਂ ਹੀਣੀਆਂ ਕੁਮਲਾਈਆਂ ਰੂਹਾਂ ਨੂੰ ਨਾਮ ਨਾਲ ਜੋੜਨ ਦਾ ਬਲ ਬਖਸ਼ਣਾ। ਮਹਾਰਾਜ ਜੀਓ, ਕਿਰਪਾ ਕਰੋ ਗੁਰੂ ਗਰੀਬ ਨਿਵਾਜ। ਭਾਈ ਕਮਲਪ੍ਰੀਤ ਸਿੰਘ ਤਥਾ ਸਮੂਹ ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖੋ, ਬੱਚਿਆਂ ਨੂੰ ਵਿੱਦਿਆ ਦੇ ਦਾਨ, ਮਾਤਾ ਪਿਤਾ ਦੇ ਆਗਿਆਕਾਰੀ ਦੇ ਜੋੜ ਕੇ ਰੱਖਣਾ। ਮਹਾਰਾਜ ਜੀ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਦੀਵਾਨ ਸਜਾਏ, ਸਜੇ ਦੀਵਾਨਾਂ ਦੇ ਅੰਦਰ ਬੇਅੰਤ ਸੰਗਤਾਂ ਹਾਜ਼ਰ ਹੋਈਆਂ ਨੇ। ਸੰਗਤਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਲੇਖੇ ਲਾਓ, ਤਿਲ ਫੁੱਲ ਭੇਟਾਵਾਂ ਦਰ ਤੇ ਦਰ ਪ੍ਰਵਾਨ ਕਰੋ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰੋ। ਮਹਾਰਾਜ ਸਾਹਿਬ ਜੀ, ਇਸ ਮੌਕੇ ਇਹਨਾਂ ਖੁਸ਼ੀਆਂ ਦੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਮਹਾਰਾਜ ਸਾਹਿਬ ਜੀ, ਆਪ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਪੰਚਾ ਅੰਮ੍ਰਿਤ ਕੜਾਹ ਪ੍ਰਸ਼ਾਦ ਜੀ ਕੀ ਦੇਗ ਸਜਾ ਕੇ ਹਾਜ਼ਰ ਹੋਈ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ, ਭੋਗ ਹਰਿ ਰਾਏ ਆਪ ਜੀ ਭੋਗ ਲਾਓ। ਲੱਗਿਆ ਭੋਗ ਪ੍ਰਸ਼ਾਦ ਆਈ ਸੰਗਤ ਵਿੱਚ ਵਰਤੇ, ਜੋ ਛਕੇ ਸਤਿਨਾਮ ਵਾਹਿਗੁਰੂ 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 ਜਪੇ, ਆਗੇ ਸਭ ਚਲੋ ਨੰਦ ਲਾਲਾ ਪਾਤਸ਼ਾਹ, ਜੋ ਬੀਤੀ ਸੋ ਬੀਤੀ। ਮਹਾਰਾਜ ਸਾਹਿਬ ਜੀ, ਨਵਾਂ ਸਾਲ ਚੜ੍ਹਿਆ, ਕਿਰਪਾ ਕਰਨੀ ਸਮੂਹ ਸੰਗਤਾਂ ਤੇ, ਨਗਰ ਖੇੜੇ ਤੇ ਬਖਸ਼ਿਸ਼ ਕਰਨੀ ਮਹਾਰਾਜ ਜੀਓ। ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਨਿਤਨੇਮ ਦੀਆਂ ਦਾਤਾਂ ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ਣੇ। ਕਰੋ ਕਿਰਪਾ ਪਾਤਸ਼ਾਹ ਜੀ, ਸੰਪੂਰਨਤਾਈ ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ਿਸ਼ ਕਰੋ, ਹੁਕਮਨਾਮਾ ਸਾਹਿਬ ਤੇ ਚੱਲਣ ਦੀ ਬਲ ਬੁੱਧੀ ਸਮਰੱਥਾ ਤਾਕਤ ਬਖਸ਼ੋ, ਸਹੀ ਪਿਆਰਿਆਂ ਦੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸਾਹਿਬ ਜੀ। ਕੋਈ ਜਨ ਹਰਿ ਸਿਉ ਦੀਵੈ ਜੋਰ।
ਚਰਨ ਗਹਉ ਬਕਉ ਸੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਆਂਚਲ ਲਾਵਹੁ, ਬਿਖਮ ਨਦੀ ਜਾਈ ਤਰਣੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਹਰ ਜਨ ਸਿਮਰਹੁ ਹਿਰਦੈ ਰਾਮ, ਹਰ ਜਨ ਕਉ ਅਪਦਾ ਨਿਕਟ ਨ ਆਵੈ। ਪੂਰਨ ਦਾਸ ਕੇ ਕਾਮ। ਹਰ ਜਨ ਸਿਮਰਹੁ ਹਿਰਦੈ ਰਾਮ, ਹਰ ਜਨ ਕਉ ਅਪਦਾ ਨਿਕਟ ਨ ਆਵੈ। ਪੂਰਨ ਦਾਸ ਕੇ ਕਾਮ। ਰਹਾਉ। ਕੋਟ ਬਿਘਨ ਬਿਨਸਹਿ ਹਰ ਸੇਵਾ, ਨਿਹਚਲ ਗੋਬਿੰਦ ਧਾਮ। ਭਗਵੰਤ ਭਗਤ ਕਉ ਭਉ ਕਿਛ ਨਾਹੀ, ਆਦਰ ਦੇਵਤ ਜਾਮ। ਤਜ ਗੋਪਾਲ ਆਨ ਜੋ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੈ ਗਹਉ ਨਾਨਕ, ਸੁਖ ਸਮੂਹ ਬਿਸਰਾਮ। ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ।
ਚਰਨ ਕਮਲ ਹਿਰਦੈ ਗਾਹਉ ਨਾਨਕ, ਸੁਖ ਸਮੂਹ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।